ਕਲੀਨਿਕ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਨੂੰ ਇਨਸਾਫ ਦਿਵਾਓ, ਸਾਨੂੰ ਇਨਸਾਫ ਦਿਵਾਓ।
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਪਿੰਡ ਮੋੜਖੜਾ ਜੀ। ਮੇਰੀ ਵਾਈਫ ਦੀ ਡੈਥ ਹੋ ਚੁੱਕੀ ਹੈ ਜੀ ਡਾਕਟਰ ਦੀ ਅਣਗਹਿਲੀ ਨਾਲ ਜੀ। ਬੱਸ ਸਟੈਂਡ ਦੇ ਬੈਕ ਸਾਈਡ ਤੇ ਰਜਿੰਦਰਾ ਹਸਪੀਟਲ, ਰਾਜਨ ਹਸਪੀਟਲ ਹੈ ਜੀ।
ਅੱਛਾ, ਕੀ ਕਦੋਂ ਆਏ ਸੀ ਤੁਸੀਂ?
ਉਹਨਾਂ ਦੀ ਅਸੀਂ ਕੱਲ ਨਾਰਮਲ ਚੈੱਕ ਕਰਨ ਲਈ ਗਏ ਸੀ, ਕੋਈ ਦਰਦ ਵਗੈਰਾ ਇਦਾਂ ਲੀਵਰ ਦਾ ਕੋਈ ਦਰਦ ਨਹੀਂ ਹੋ ਰਿਹਾ ਸੀਗਾ ਤੇ ਅਸੀਂ ਚੈਕਿੰਗ ਕਰਵਾਉਣ ਲਈ ਗਏ ਸੀਗੇ। ਉਹਨਾਂ ਨੇ ਚੈਕਿੰਗ ਕੀਤੀ, ਚੈਕਿੰਗ ਕਰਦੇ ਹੋਏ ਉਹਨਾਂ ਨੇ ਦਵਾਈ ਰੱਖਤੀ ਆ, ਠੀਕ ਆ, ਕਹਿੰਦੇ ਅੱਜ ਹੀ ਸ਼ਾਮ ਨੂੰ ਹੋ ਜਾਏਗਾ। ਡਿਲੀਵਰੀ ਦਾ ਟਾਈਮ ਅਲਟਰਾਸਾਊਂਡ ਤੇ ਹੈਗਾ 2/7 ਦਾ ਸੀਗਾ ਜੀ ਤੇ ਉਹਨਾਂ ਨੇ ਦਵਾਈ ਰੱਖਤੀ, ਕਹਿੰਦੇ ਸ਼ਾਮ ਤੱਕ ਹੋ ਜਾਊਗਾ। ਅਸੀਂ ਹਸਬੈਂਡ ਔਰ ਵਾਈਫ ਦੋਨੋਂ ਗਏ ਹੋਏ ਸੀਗੇ ਜੀ, ਸਾਡੇ ਨਾਲ ਕੋਈ ਹੈ ਨਹੀਂ ਸੀ। ਫਿਰ ਉਹਨਾਂ ਨੂੰ ਮੈਂ ਪੋਜੀਸ਼ਨ ਦੱਸੀ ਵੀ ਇੱਦਾਂ ਇੱਦਾਂ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਕੋਈ ਲੇਡੀਜ਼ ਮੈਂਬਰ ਨਹੀਂ ਹੈਗਾ, ਅਸੀਂ ਘਰ ਚਲੇ ਜਾਈਏ, ਉਸ ਤੋਂ ਬਾਅਦ ਅਸੀਂ ਆ ਜਾਵਾਂਗੇ ਜੀ। ਤੇ ਘਰ ਜਾਂਦੀ ਬਲੀਡਿੰਗ ਹੋਣ ਲੱਗ ਗਈ ਆ ਤੇ ਲੱਤਾਂ ਕੰਬਣ ਲੱਗ ਗਈਆਂ ਤੇ ਫਿਰ ਅਸੀਂ ਹਸਪੀਟਲ ਲੈ ਆਏ। ਅਸੀਂ 5-6 ਦੇ ਵਿੱਚ ਅਸੀਂ ਉੱਥੇ ਆ ਗਏ ਹਾਂ, ਹਸਪੀਟਲ ਆ ਗਿਆ। 7, 7:15 ਡਿਲੀਵਰੀ ਹੋ ਗਈ ਆ, ਜਿਹਦੇ ਵਿੱਚ ਬੱਚਾ ਹੋਇਆ ਸੀ, ਬੱਚਾ ਠੀਕ ਸੀਗਾ ਜੀ। ਤੇ ਉਸ ਤੋਂ ਬਾਅਦ ਬੱਚਾ ਠੀਕ ਹੋਣ ਤੋਂ ਬਾਅਦ ਸਾਨੂੰ ਨਾ ਉਹਨਾਂ ਨੂੰ ਬੱਚੇ ਨੂੰ ਮਿਲਣ ਦਿੱਤਾ, ਨਾ ਉਹ ਬੱਚੇ ਦੀ ਮਾਂ ਨੂੰ ਮਿਲਣ ਦਿੱਤਾ ਜੀ। ਤੇ 3-4 ਘੰਟੇ ਬਲੀਡਿੰਗ ਹੁੰਦੀ ਹੈ ਜੀ ਬਹੁਤ ਤੇਜ਼, ਤੇ ਉਹਨਾਂ ਸਾਨੂੰ ਕੁਝ ਨਹੀਂ ਦੱਸਿਆ ਹੈਗਾ, ਨਾ ਕਿਸੇ ਨੂੰ ਮਿਲਾਇਆ ਜੀ, ਤੇ ਲਾਰੇ ਲਾਉਂਦੇ ਰਹੇ ਜੀ।
ਇਲਾਜ ਇਸੇ ਹਸਪਤਾਲ 'ਚ ਹੋ ਰਿਹਾ ਤੁਹਾਡਾ?
ਹਾਂਜੀ, ਦਵਾਈ ਇਸ ਤੋਂ ਹੀ ਚੱਲ ਰਹੀ ਸੀਗੀ ਜੀ, ਰਜਿੰਦਰਾ 'ਚ।
ਵਾਈਫ ਦਾ ਕੀ ਨਾਮ ਹੈ ਤੁਹਾਡੀ ਦਾ?
ਗਗਨਦੀਪ ਕੌਰ ਜੀ।
ਕਿੰਨੀ ਉਮਰ ਹੈ?
30 ਸਾਲ ਜੀ।
ਬੱਚਾ ਕਿਹੜਾ ਹੈ, ਪਹਿਲਾ, ਦੂਜਾ?
ਸੈਕਿੰਡ ਬੱਚਾ ਜੀ। ਹਾਂਜੀ, ਪਹਿਲਾਂ ਬੇਟੀ ਹੈ ਜੀ, ਸੈਕਿੰਡ ਬੇਬੀ ਆ ਜੀ, ਬॉय।
ਡਿਲੀਵਰੀ ਹੋਈ ਸੀ, ਜਿਹੜੀ ਡਿਲੀਵਰੀ ਹੋਈ ਸੀ ਜੀ?
ਨਾਰਮਲ ਹੋਈ ਹੈ ਜੀ।
ਨਾਰਮਲ ਹੋਈ ਹੈ।
ਹਾਂਜੀ, ਤੇ ਉਹਨਾਂ ਤੋਂ ਮਤਲਬ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ, 3-4 ਘੰਟੇ ਤੋਂ ਆ ਰਹੀ ਸੀ, ਸਾਨੂੰ ਕੁਝ ਨਹੀਂ ਉਹਨਾਂ ਨੇ ਦੱਸਿਆ ਹੈਗਾ ਜੀ।
ਕੀ ਸ਼ੱਕ ਕੀ ਹੈਗਾ, ਕਿਸ ਡਾਕਟਰ ਦੇ ਉੱਪਰ ਸ਼ੱਕ ਹੈ?
ਹਾਂਜੀ, ਉਹਨਾਂ ਦੀ ਅਣਗਹਿਲੀ ਤੇ ਪੂਰਾ ਸ਼ੱਕ ਹੈ ਜੀ ਸਾਨੂੰ।
ਤੁਸੀਂ ਪੁੱਛਿਆ ਨਹੀਂ ਕਿ ਕੀ?
ਅਸੀਂ ਪੁੱਛਿਆ ਸੀਗਾ, ਉਹ ਕਹਿੰਦੇ, ਉਹ ਖੁਦ ਇਦਾਂ ਕਹਿ ਰਹੇ ਸੀ ਕਿ ਸਾਨੂੰ ਤਾਂ ਖੁਦ ਨਹੀਂ ਪਤਾ ਲੱਗ ਰਿਹਾ ਜੀ।
ਤੇ ਉਹਨਾਂ ਨੇ ਰੈਫਰ ਕਿੱਥੇ ਕੀਤਾ ਫਿਰ?
ਰਜਿੰਦਰਾ ਕੀਤਾ ਸੀਗਾ ਜੀ, ਉੱਥੇ ਜਾਂਦੀ ਡੈੱਡ ਹੋ ਗਈ ਜੀ।
ਤੁਸੀਂ ਨਾਲ ਆਏ ਸੀ ਰਜਿੰਦਰਾ?
ਹਾਂਜੀ, ਮੈਂ ਨਾਲ ਆਇਆ ਸੀ ਜੀ।
ਅੱਛਾ, ਉਹ ਡਾਕਟਰ ਦੀ ਕੋਈ ਟੀਮ ਆਈ ਸੀ ਨਾ?
ਡਾਕਟਰ ਦੇ ਆਏ ਨਹੀਂ ਸੀ, ਉਹਨਾਂ ਨੂੰ ਜ਼ਬਰਦਸਤੀ ਲੈ ਕੇ ਆਏ ਸੀਗੇ ਜੀ। ਫਿਰ ਉਹਨਾਂ ਨੇ ਕਮਰੇ ਦੇ ਐਂਟਰ ਕਰਦੇ ਸਾਰ ਹੀ ਪਤਾ ਨਹੀਂ ਕਿੱਧਰ ਚਲੇ ਗਏ ਜੀ। ਅਸੀਂ ਉਹਨਾਂ ਨੂੰ ਰੋਕਿਆ ਵੀ ਸੀਗਾ ਵੀ ਵੀਰੇ ਰੁਕ ਜਾਓ, ਤੁਹਾਡਾ ਕੋਈ ਉਹ ਨਹੀਂ, ਵੀ ਸਾਡੀ ਹੈਲਪ ਕਰਵਾ ਕੇ ਜਾਇਓ, ਸੀਰੀਅਸ ਆ ਕੇਸ ਆ। ਉਹਨਾਂ ਨੇ ਕੁਛ ਨਹੀਂ ਸਾਡੀ ਮੰਨੀ ਹੈਗੀ, ਉਹ ਜਦ ਹੀ ਨਿਕਲ ਗਏ।
ਇਹਦੀ ਕੋਈ ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਹੈ ਜੀ, FIR ਦਰਜ ਕਰਵਾਈ ਹੈ ਜੀ।
ਕਿਹੜੇ ਥਾਣੇ 'ਚ?
ਬਖਸ਼ੀ ਵਾਲੀ, ਸਾਨੂੰ ਬਖਸ਼ੀ ਵਾਲਾ ਥਾਣਾ ਲੱਗਦਾ ਜੀ।
ਕੀ ਮੰਗ ਕੀ ਕਰਦੇ ਹੋ?
ਔਰ ਸਾਨੂੰ ਇਨਸਾਫ ਚਾਹੀਦਾ ਜੀ।
ਕਿ ਪੇਸ਼ੈਂਟ ਮੇਰੇ ਕੋਲ ਕੱਲ ਆਈ ਹੈ 2 ਵਜੇ, 2-2:30 ਵਜੇ ਚੈੱਕਅਪ ਕਰਾਉਣ ਆਈ ਹੈ। ਮੈਨੂੰ ਕਹਿੰਦੀ ਹੈ ਕਿ ਮੈਨੂੰ ਹਲਕੀਆਂ ਹਲਕੀਆਂ ਦਰਦਾਂ ਨੇ। ਮੈਂ ਕਿਹਾ, ਬੱਚੇ ਚੱਲ ਮੈਂ ਤੈਨੂੰ ਚੈੱਕ ਕਰਦੀ ਹਾਂ, ਠੀਕ ਹੈ। ਚੈੱਕ ਕਰਨ ਤੋਂ ਬਾਅਦ ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰੇ ਨਾ ਬਹੁਤ ਵਧੀਆ ਬੱਚੇਦਾਨੀ ਖੁੱਲੀ ਪਈ ਹੈ, ਜੇ ਤੂੰ ਡਿਲੀਵਰੀ ਕਰਾਵੇਂ ਨਾ ਤੇ ਡਿਲੀਵਰੀ 2 ਘੰਟਿਆਂ 'ਚ ਹੋ ਜਾਏਗੀ। ਕਹਿੰਦੀ ਚਲੋ ਮੇਰੀ ਨਾ ਸੱਸ ਨਹੀਂ ਨਾਲ ਆਏਗੀ ਤੇ ਮੈਂ ਉਹਨਾਂ ਨੂੰ ਲੈ ਕੇ ਆ ਜਾਂਦੀ ਹਾਂ ਸੱਸ ਨੂੰ। ਮੈਂ ਕਿਹਾ ਚੱਲ ਤੂੰ ਐਵੇਂ ਕਰ, ਫਿਰ ਤੂੰ ਸਵੇਰੇ ਹੀ ਆ ਜੀ, 6-7 ਵਜੇ ਆ ਜੀ, ਤੇਰਾ ਦਿਨ ਦਿਨ ਵੇਲੇ ਕੇਸ ਨਿਬੜ ਜਾਏਗਾ ਤੇ ਕੰਮ ਹੋ ਜਾਏਗਾ। 5, 4:30, ਮੇਰੇ ਕੋਲ ਉਸ ਤੋਂ ਥੋੜੀ ਦੇਰ ਬਾਅਦ ਹੀ ਉਹਦਾ ਫੋਨ ਆਇਆ ਮੈਨੂੰ, ਕਹਿੰਦੀ ਮੈਮ ਮੈਨੂੰ ਨਾ ਦਰਦਾਂ ਸ਼ੁਰੂ ਹੋ ਗਈਆਂ ਨੇ। ਮੈਂ ਕਿਹਾ ਬੱਚੇ ਜੇ ਸ਼ੁਰੂ ਹੋ ਗਈਆਂ ਫਿਰ ਤੂੰ ਆ ਜਾ, ਦਰਦਾਂ ਸ਼ੁਰੂ ਹੋ ਗਈਆਂ ਨੇ ਤਾਂ। ਉਹ ਆਈ ਹੈ ਸਾਡੇ ਕੋਲ 5:30 ਵਜੇ, 5:30 ਵਜੇ ਆਈ ਹੈ, 6 ਵਜੇ ਤੱਕ ਉਹਦਾ ਅਸੀਂ ਕੰਮ ਸ਼ੁਰੂ ਕੀਤਾ, ਅਨੀਮਾ ਕੀਤਾ ਉਹਦਾ ਜਿਵੇਂ ਜਿਵੇਂ ਸਾਡਾ ਪ੍ਰੋਸੀਜਰ ਹੁੰਦਾ ਹੈ। ਤੇ ਸਹੀ 7:15 ਵਜੇ ਡਿਲੀਵਰੀ ਹੋ ਗਈ। ਇਹਦੇ 'ਚ ਕੋਈ ਜ਼ਬਰਦਸਤੀ ਵਾਲੀ ਨਹੀਂ, ਜ਼ਬਰਦਸਤੀ ਥੋੜ੍ਹੀ ਨਾ ਇੰਨੀ ਜਲਦੀ ਡਿਲੀਵਰੀਆਂ ਹੋ ਜਾਂਦੀਆਂ ਨੇ।
ਉਹਨਾਂ ਦਾ ਕਹਿਣਾ ਕਿ ਅਸੀਂ ਰੂਟੀਨ ਚੈੱਕਅਪ 'ਚ ਆਏ ਸੀ, ਕੋਈ ਪ੍ਰੋਬਲਮ ਨਹੀਂ ਸੀ, ਪਰ ਤੁਹਾਡੇ ਵੱਲੋਂ ਕੋਈ ਦਵਾਈ ਦਿੱਤੀ ਗਈ ਜਿਸ
ਉਹ ਤਾਂ ਸਾਰੀ ਦੁਨੀਆ ਦਿੰਦੀ ਹੈ ਡਾਕਟਰ ਸਾਹਿਬ, ਵੀਰ ਜੀ।
ਮਤਲਬ ਉਹਨਾਂ ਨੇ ਕਿਹਾ ਵੀ ਸਾਨੂੰ 2 ਘੰਟੇ ਬਾਅਦ ਦੱਸਿਆ ਗਿਆ ਕਰਦੇ।
ਨਹੀਂ ਜੀ ਨਹੀਂ, ਐਵੇਂ ਕਿਵੇਂ ਹੋ ਸਕਦਾ ਦੱਸੋ? ਮੈਂ ਤੁਹਾਨੂੰ ਦੱਸਦੀ ਹਾਂ, ਡਿਲੀਵਰੀ ਹੋਣ ਤੋਂ ਬਾਅਦ ਘੰਟਾ ਡੇਢ ਤਾਂ ਸਾਨੂੰ ਲੇਬਰ ਰੂਮ 'ਚ ਲੱਗਦਾ ਹੀ ਹੈ ਨਾ, ਕਿ ਨਹੀਂ ਲੱਗਦਾ ਜੀ? ਸਟਿਚ ਕਰਨੇ, ਪੇਸ਼ੈਂਟ ਦਾ ਬੀਪੀ ਹੈ, ਉਹ ਸਾਰਾ ਕੁਝ ਕਰਨਾ ਹੈ। 8:15 ਵਜੇ ਮੈਂ ਬਾਹਰ ਆ ਗਈ ਹਾਂ। 8:15 ਵਜੇ ਮੈਂ ਬਾਹਰ ਆ ਕੇ ਮੇਰੀ ਓਪੀਡੀ ਪੂਰੀ ਇੱਥੇ ਪਈ ਹੋਈ ਸੀਗੀ। ਓਪੀਡੀ ਜਦੋਂ ਹੋਈ ਹੈ ਤਾਂ ਮੈਂ ਓਪੀਡੀ ਦੇਖੀ ਹੈ, ਆਪਣੀ ਜੋਤ ਬੱਤੀ ਕਰਨ ਲੱਗੀ ਹਾਂ। ਇੰਨੀ ਦੇਰ ਦੇ ਵਿੱਚ ਹੀ ਮੈਨੂੰ ਅੰਦਰੋਂ ਕਾਲ ਆ ਗਈ, ਜਿਹੜਾ ਬੰਦਾ ਮੈਂ ਸਟਾਫ ਖੜਾਇਆ ਸੀ, ਕਹਿੰਦਾ ਆਓ ਜਲਦੀ ਆਓ। ਮੈਂ ਗਈ ਤੇ ਉਦੋਂ ਉਹਨੂੰ ਬਲੀਡਿੰਗ ਇੱਕਦਮ ਹੋ ਗਈ।
ਬਲੀਡਿੰਗ ਨਾ ਹੋਣ ਦਾ ਹੀ ਜ਼ਿਆਦਾ ਕਾਰਨ ਕੀ ਸੀਗਾ ਜੀ?
ਨਹੀਂ ਰਜੇ, ਜੇ ਕਾਰਨ ਪਤਾ ਲੱਗ ਜਾਣ ਫਿਰ ਤਾਂ ਸਾਰੇ ਹੀ ਹੱਲ ਨਿਕਲ ਆਉਣ ਨਾ। ਕਾਰਨ ਹੀ ਤਾਂ ਨਹੀਂ ਹੁੰਦਾ ਨਾ, ਉਹੀ ਤੁਹਾਨੂੰ ਦੱਸ ਰਹੀ ਹਾਂ ਨਾ।
ਨਿਕਲ ਚੁੱਕਾ ਸੀਗਾ?
ਨਹੀਂ ਨਹੀਂ, ਐਵੇਂ ਹੋਇਆ ਨਾ ਵੀ ਕਿ ਅਸੀਂ 9 ਵਜੇ ਪੂਰੇ ਜਦੋਂ ਬਲੀਡਿੰਗ ਹੋਈ ਹੈ, ਹੈਂ?
ਸੈਟਲਡ ਹੋ ਗਈ, ਸੈਟਲਡ ਹੋ ਗਈ।
ਸੈਟਲ ਕਰਨਾ ਹੀ ਸੀ ਨਾ ਅਸੀਂ, ਸਾਨੂੰ ਨਹੀਂ ਪਤਾ ਸੀ ਵੀ ਉਹਨੂੰ ਬਲੀਡਿੰਗ ਫਿਰ ਦੁਬਾਰਾ ਹੋ ਜਾਏਗੀ। ਜਦੋਂ ਦੁਬਾਰਾ ਹੋਈ ਫਿਰ ਅਸੀਂ ਭੇਜ ਦਿੱਤਾ within 1 an hour, half an hour.
ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਦੀ ਲਾਪਰਵਾਹੀ ਰਹੀ ਹੈ ਕਿਤੇ, ਤੁਸੀਂ ਕੀ ਕਹੋਗੇ ਇਸ ਬਾਰੇ?
ਡਾਕਟਰ ਡੂਇੰਗ ਦਾ ਬੈਸਟ ਹੈ, ਹੁਣ ਤਾਂ ਸਾਰੇ ਕਹਿਣਗੇ।
ਇੱਕ ਹੋਰ ਚੀਜ਼ ਕਹੀ ਉਹਨਾਂ ਨੇ ਕਿ ਜਦੋਂ ਮਰੀਜ਼ ਸ਼ਿਫਟ ਕੀਤਾ ਗਿਆ ਤਾਂ ਕੁਝ ਡਾਕਟਰ ਨਾਲ ਸੀਗੇ, ਲੇਕਿਨ ਜਦੋਂ ਐਡਮਿਟ ਹੋ ਗਏ ਤਾਂ ਉਹ ਉੱਥੋਂ ਫਰਾਰ ਹੋ ਗਏ।
ਨਹੀਂ, ਫਰਾਰ ਨਹੀਂ ਹੋਏ। ਉਹਨਾਂ ਨੇ ਉੱਥੇ ਕਰਨਾ ਵੀ ਕੀ, ਉੱਥੇ ਸਾਰੀ ਫਾਈਲ ਬਣਵਾ ਕੇ ਆਏ, ਸਾਰਾ ਕੁਝ ਕਰਾ ਕੇ ਆਏ, ਉੱਥੇ ਟੈਸਟ ਕਰਵਾ ਕੇ ਆਏ। ਉੱਥੇ ਇਹਨਾਂ ਦਾ ਤਾਂ ਕੋਈ ਕੰਮ ਹੀ ਨਹੀਂ ਸੀਗਾ ਨਾ, ਕੀ ਕੰਮ ਸੀਗਾ ਤੁਸੀਂ ਆਪ ਦੱਸੋ। ਨਹੀਂ, ਕੋਈ ਕੰਮ ਨਹੀਂ। ਅਸੀਂ ਦੇਖੋ, ਅਸੀਂ ਤਾਂ ਹੱਥ ਜੋੜ ਕੇ ਕਹਿੰਦੇ ਹਾਂ ਵੀ ਸਾਡੇ ਵੱਲੋਂ ਤਾਂ, ਅਸੀਂ ਤਾਂ ਆਪਣੀ ਜਾਨ ਲਗਾਉਣ ਨੂੰ ਸ਼ੇਰ ਹੁੰਦੇ ਹਾਂ, ਲਾਪਰਵਾਹੀ ਕਿਉਂ ਕਰਾਂਗੇ ਅਸੀਂ, ਦੱਸੋ?
ਰੈਫਰ ਕਰਨ ਦਾ ਅਸਲ ਕਾਰਨ ਕੀ?
ਬਸ ਬਲੀਡਿੰਗ ਕਰਕੇ।
ਜਿਵੇਂ ਉਹ ਕਹਿ ਰਹੇ ਸੀਗੇ ਅਸੀਂ ਬਿਲਕੁਲ ਠੀਕ ਠਾਕ ਆਏ ਸੀ ਦੋਨੋਂ ਹਸਬੰਡ ਵਾਈਫ।
ਹਾਂਜੀ, ਹਾਂਜੀ।
ਜਿਹੜੀ ਡੇਟ ਸੀਗੀ ਜਿਹੜੀ ਉਹਨਾਂ
ਨਹੀਂ ਨਹੀਂ, ਡਿਲੀਵਰੀ ਡੇਟ ਦਾ ਉਹਦੇ ਵਿੱਚ ਕੋਈ ਉਹ ਨਹੀਂ। ਹੁਣ ਕਈ ਮਰੀਜ਼ ਨੌਵਾਂ ਲੱਗਦੇ ਬੱਚੇ ਨੂੰ ਜਨਮ ਦੇ ਦਿੰਦੇ ਨੇ, ਦੇ ਦਿੰਦੇ ਨਾ, ਕੋਈ 10 ਦਿਨ ਤੇ, ਕੋਈ 15 ਦਿਨ ਤੇ। ਉਹਦੀ ਕਿੰਨੀ ਕੁ ਦੂਰ ਸੀ? 2-7 ਸੀ ਨਾ। ਜੇ ਉਹਨੂੰ ਤਕਲੀਫ ਸੀਗੀ, ਉਹਨੇ ਮੈਨੂੰ ਕਿਹਾ ਤਾਂ ਹੀ ਮੈਂ ਉਹਨੂੰ ਚੈੱਕ ਕੀਤਾ ਨਾ, ਨਹੀਂ ਤਾਂ ਮੈਂ ਚੈੱਕ ਹੀ ਨਾ ਕਰਦੀ ਜੇ ਮੈਨੂੰ ਕਹਿੰਦੀ ਨਾ ਵੀ ਮੈਨੂੰ ਤਕਲੀਫ ਹੈ ਕੋਈ।
ਤੁਹਾਡੇ ਵੱਲੋਂ ਕੋਈ ਮੈਡੀਸਿਨ ਦਿੱਤੀ ਗਈ ਉਸ ਦੌਰਾਨ ਜਦੋਂ?
ਨਹੀਂ, ਉਹ ਤਾਂ ਨਹੀਂ, ਉਹਨੂੰ ਨਹੀਂ ਚੈੱਕਅਪ ਕਰਾਉਣੇ ਨਹੀਂ ਕੋਈ।
ਕੋਈ ਦਰਦ
ਬ੍ਰੇਨ ਚ ਗੋਲੀ ਗੋਲੀ ਰੱਖੀ ਹੋਵੇ?
ਨਹੀਂ, ਕੋਈ ਨਹੀਂ।